ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਸੀਤਲਾ ਮਾਤਾ ਮੰਦਰ ਵੈਲਫੇਅਰ ਸਭਾ ਰਜਿਸਟ੍ਰੇਸ਼ਨ ਨੰਬਰ ਚੌਂਤੀ ਬਹੱਤਰ ਸ਼੍ਰੀ ਚਮਕੌਰ ਸਾਹਿਬ ਵੱਲੋਂ ਕਮੇਟੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਲਾਨਾ ਸੀਤਲਾ ਮਾਤਾ ਦੇ ਮੇਲੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਮੱਥਾ ਟੇਕ ਕੇ ਹਾਜ਼ਰੀ ਲਵਾਈ ਅਤੇ ਉਹਨਾਂ ਨੇ ਕਿਹਾ ਕਿ ਸੰਗਤਾਂ ਬਾਰਾਂ ਵਜੇ ਤੋਂ ਹੀ ਮਾਤਾ ਰਾਣੀ ਦੇ ਸਥਾਨਾਂ ਉੱਤੇ ਮੱਥਾ ਟੇਕਣ ਲਈ ਪਹੁੰਚਣ ਲੱਗੇ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਲਿੱਤਾ। ਕਮੇਟੀ ਵੱਲੋਂ ਚਾਹ ਪਕੌੜੇ ਦੇ ਲੰਗਰ ਵੀ ਲਗਾਏ ਗਏ ਸਨ, ਜਿਸ ਦੇ ਪ੍ਰਧਾਨ ਜਸਵੀਰ ਸਿੰਘ ਕਾਲਾ ਸ਼ਹਿਰ ਵੱਲੋਂ ਨਿਵਾਸੀਆਂ ਦੇ ਸਹਿਯੋਗ ਦੇਣ ਲਈ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਕੱਲ ਨੂੰ ਮਹਾਮਾਈ ਦਾ ਲੰਗਰ ਅਟੁੱਟ ਵਰਤਾਇਆ ਜਾਵੇਗਾ ਤੇ ਸ਼ਾਮ ਨੂੰ ਮਾਤਾ ਰਾਣੀ ਦਾ ਗੁਣਗਾਨ ਵੀ ਕੀਤਾ ਜਾਵੇਗਾ।
ਮਾਤਾ ਦੇ ਅੱਜ ਵੀ ਵਧੀਆ ਭੰਡਾਰਾ।
ਮਾਤਾ ਦਾ ਬਹੁਤ ਵਧੀਆ ਭੰਡਾਰਾ ਚੱਲ ਰਿਹਾ ਜੀ, ਸੰਗਤ ਆ ਰਹੀ ਹੈ, ਬੜੀ ਨਿਹਾਲ ਹੋ ਕੇ ਜਾ ਰਹੀ ਹੈ।
ਜੀ ਬਹੁਤ ਜੀ, ਤੁਸੀਂ ਕਿਆ ਕਹਿਣਾ ਚਾਹੁੰਦੇ ਅੱਜ ਮੇਲਾ ਜੋ ਹੋਇਆ ਮਾਤਾ ਦਾ ਚੱਲ ਰਿਹਾ?
ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ। ਮਹਾਮਾਈ ਦੇ ਲੰਗਰ ਲੱਗੇ ਹੋਏ ਜੀ, ਚਾਹ ਪਕੌੜੇ ਦੇ ਲੰਗਰ ਆ ਜੀ। ਸੰਗਤਾਂ ਨੂੰ ਇਹੀ ਬੇਨਤੀ ਹੈ, ਹੁਮ ਆ ਕੇ ਪਹੁੰਚੋ ਜੀ ਸੀਤਲਾ ਮਾਤਾ ਮੰਦਿਰ ਸ਼੍ਰੀ ਚਮਕੌਰ ਸਾਹਿਬ, ਜਿੱਥੇ ਮਹਾਮਾਈ ਦੀ ਪੂਰੀ ਕਿਰਪਾ ਹੈ। ਮਹਾਮਾਈ ਦੇ ਆ ਕੇ ਭੰਡਾਰੇ ਭਰੋ, ਖੁਸ਼ੀਆਂ ਪ੍ਰਾਪਤ ਕਰੋ। ਜੈ ਮਾਤਾ ਦੀ।
ਤੇ ਨਵੀਂ ਕਮੇਟੀ ਨੇ ਤੁਹਾਡੀ ਨੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਹੈ। ਅੱਜ ਆਪ ਨਵਾਂ ਉਪਰਾਲਾ ਤੁਹਾਡਾ ਕੀ ਆਉਣ ਵਾਲਾ ਸਮੇਂ ਸਮੇਂ 'ਚ?
ਆਉਣ ਵਾਲਾ ਟਾਈਮ 'ਚ ਸਾਡਾ ਇਹੀ ਉਪਰਾਲਾ ਅਹ, ਤੇ ਜਿਵੇਂ ਵੀ ਅਸੀਂ ਹੋ ਸਕੀਏ ਮੰਦਿਰ ਨੂੰ ਅੱਗੇ ਹੋਰ ਲੈ ਕੇ ਜਾਈਏ। ਜਿਵੇਂ ਕਿ ਅਗਲਾ ਅਗਲਾ ਉਪਰਾਲਾ ਸਾਡਾ ਇਹ ਹੈ ਵੀ ਇੱਥੇ ਹਾਲ ਬਣ ਜਾਵੇ, ਲੰਗਰ ਹਾਲ ਕੋਈ ਵਧੀਆ, ਜਾਂ ਸਾਡਾ ਜਿਹੜਾ ਉਧਰ ਹਾਲ ਹੈ ਉਹਦੇ ਵਿੱਚ ਅਗਲਾ ਸਾਡਾ ਸਟੈਪ ਹੈ ਵੀ ਉਹਦੇ ਵਿੱਚ ਅਸੀਂ ਸਾਰੇ ਵਿੱਚ ਟਾਇਲ, ਮਾਰਬਲ, ਪੱਥਰ ਵਗੈਰਾ ਲਾਈਏ।
ਹਾਂਜੀ, ਸਾਡੇ ਵਾਈਸ ਪ੍ਰਧਾਨ ਸ- ਸੁਰਿੰਦਰਪਾਲ ਸ਼ਿੰਦਾ ਜੀ, ਤੁਸੀਂ ਕਿਆ ਕਹਿਣਾ ਚਾਹੁੰਦੇ ਹੋ? ਜੋ ਨਵੀਂ ਕਮੇਟੀ ਬਣਾਈ ਹੈ ਤੁਸੀਂ, ਆਉਣ ਵਾਲੇ ਸਮੇਂ 'ਚ ਕਮੇਟੀ ਨੂੰ ਇਕਜੁੱਟਤਾ ਨਾਲ ਕਿਵੇਂ ਬਣਾ ਕੇ ਰੱਖੋਗੇ?
ਕਮੇਟੀ ਸਾਡੀ ਬਹੁਤ ਵਧੀਆ ਚੱਲ ਰਹੀ ਹੈ ਜੀ, ਸਾਰੇ ਤਨ ਮਨ ਧਨ ਨਾਲ ਕੰਮ ਕਰ ਰਹੇ ਆ। ਵੀ ਇਹ ਇਹ ਆ ਸਾਡਾ ਕਮੇਟੀ ਦਾ ਵੀ ਵੱਧ ਚੜ੍ਹ ਕੇ ਹਿੱਸਾ ਪਾਈਏ, ਸ਼ਹਿਰ ਵਾਸੀਆਂ ਨੂੰ ਨਾਲ ਲਾਈਏ, ਨਾਲ ਲਾ ਕੇ ਸਾਰੇ ਸਹਿਯੋਗ ਨਾਲ ਇੱਕ ਤੀਹ ਬਾਈ ਪੰਜਾਹ ਦਾ ਹਾਲ ਕਮਰਾ ਪਾਈਏ ਇੱਥੇ, ਜਿਹਦੇ ਵਿੱਚ ਮੀਂਹ ਕਣੀ ਦੇ ਵਿੱਚ ਸਾਨੂੰ ਕੋਈ ਦਿੱਕਤ ਨਾ ਹੋਵੇ ਕੋਈ। ਬਾਕੀ ਦੇ ਹੁਣ ਸਾਰੀ ਸੰਗਤ ਰਲ ਮਿਲ ਕੇ ਕੰਮ ਕਰ ਰਹੀ ਹੈ। ਬਹੁਤ ਧੰਨਵਾਦ, ਮਾਤਾ ਦੀ ਕਿਰਪਾ ਹੈ।